ਜੋਗਾ ਸਿੰਘ ਸਰਪੰਚ ਸਾਬਕਾ ਦਾਲਮ ਕਾਂਗਰਸ ਪਾਰਟੀ ਵੱਲੋਂ ਨੇ। ਇਹ ਤਾਂ ਮੈਡੀਕਲ ਸਟੋਰ ਹੈ। ਹਾਂਜੀ, ਅੱਡੇ।
ਕੀ ਕਰਦੇ ਤੁਸੀਂ?
ਇਹ ਜੀ ਹੁਣੇ ਜੇ ਅਸੀਂ ਇਕੱਠੇ ਆਏ ਸੀ ਤੇ ਇਹ ਆਪਣੇ ਕਲੀਨਿਕ ਤੇ ਬਹਿ ਗਏ ਸੀ ਮੈਡੀਕਲ ਸਟੋਰ ਤੇ, ਤੇ ਕੁਝ ਬਟਾਲੇ ਵੱਲੋਂ ਦੋ ਅਣਪਛਾਤੀ ਵਿਅਕਤੀ ਆਏ ਆ ਬੁਲਟ ਮੋਟਰਸਾਈਕਲ ਤੇ। ਉਹਨਾਂ ਬੁਲਟ ਤੋਂ ਉਤਰਦਿਆਂ ਸਾਰ ਹੀ ਇਹਨਾਂ ਤੇ ਫਾਇਰਿੰਗ ਕਰਤੀ ਹੈ।
ਕਿੰਨੇ ਕੁ ਰਾਉਂਡ ਫਾਇਰ?
ਕੋਈ ਚਾਰ ਕੁ ਰਾਉਂਡ ਕੀਤੇ ਆ।
ਕਿੰਨੇ ਦੇ ਕਿੰਨੇ ਲੱਗੇ?
ਹੁਣ ਸ਼ਾਇਦ ਇੱਕ ਜਾਂ ਦੋ ਇਹਨਾਂ ਤੇ ਲੱਗ ਗਏ ਆ, ਬਾਕੀ ਇੱਕ ਤੇ ਬਾਂਹ ਤੇ ਆ ਤੇ ਹੁਣ ਬਾਕੀ।
ਕਿਸੇ ਨਾਲ ਕੋਈ ਲਾਗ ਡਾਟ ਜਾਂ ਫਿਰੌਤੀ?
ਨਹੀਂ, ਫਿਰੌਤੀ ਦਾ ਤੇ ਕੋਈ ਚੱਕਰ ਨਹੀਂ। ਲਾਗ ਡਾਟ ਤੁਹਾਨੂੰ ਪਤਾ ਸਰਪੰਚਾਂ ਦੀ ਆਮ ਤੌਰ ਤੇ ਚੱਲਦੀ ਰਹਿੰਦੀ ਆ। ਕੁਝ ਪਾਰਟੀਆਂ ਦੇ ਸੰਬੰਧ ਹੀ ਇਦਾਂ ਦੇ ਹੋ ਗਏ। ਤੇ ਬਾਕੀ ਹੁਣ ਅਗਾਂਹ ਕਾਰਵਾਈ ਹੋਊਗੀ, ਫਿਰ ਪਤਾ ਲੱਗਣਾ ਵੀ ਕੀ ਹਿਸਾਬ ਕਿਤਾਬ।
ਜਦੋਂ ਫਾਇਰ ਹੋਏ ਤੇ ਉੱਥੇ ਦੁਕਾਨ ਤੇ ਕੌਣ ਕੌਣ ਮੌਜੂਦ ਸੀ?
ਉਹ ਦੁਕਾਨ ਤੇ ਇਹ ਇਕੱਲੇ ਸੀ, ਇੱਕ ਇਹਨਾਂ ਦੇ ਨਾਲ ਕੰਪਾਊਂਡਰ ਸੀ, ਉਹ ਅੰਦਰ ਗਿਆ ਸੀ ਤੇ ਇਹਨਾਂ ਦੇ ਫਾਇਰ ਹੋ ਗਏ ਤੇ ਉਹ ਉਸੇ ਵੇਲੇ ਨਿਕਲ ਗਏ ਆ। ਉਸੇ ਵੇਲੇ ਅਸੀਂ ਤੇ ਬਟਾਲੇ ਸੀ, ਬਟਾਲੇ ਅੱਟ ਟਾਈਮ ਫਿਰ ਦੂਜਾ ਵੀਰ ਨੇ ਗੱਡੀ ਤੇ ਪਾ ਕੇ ਤੇ ਬਟਾਲੇ ਨੂੰ ਲੈਂਦਾ।
ਸਰ, ਉੱਥੇ ਕੈਮਰਾ ਵੀ?
ਹਾਂਜੀ, ਸੀਸੀਟੀਵੀ ਕੈਮਰੇ ਹੈਗੇ ਆ ਉੱਥੇ, ਪਰ ਫਿਲਹਾਲ ਤਾਂ ਹੁਣ ਸੀਸੀਟੀਵੀ ਕੈਮਰੇ ਪੁਲਿਸ।
ਇਹ ਜੀ ਮੇਰਾ ਸਾਥੀ ਹੈ ਡਾਕਟਰ ਜੋਗਾ ਸਿੰਘ ਦਾਲਮ, ਸਾਡੇ ਜੀ ਕੈਮਿਸਟ ਦੀ ਦੁਕਾਨ ਕਰਦਾ ਤੇ ਪਿਛਲੇ 5 ਸਾਲਾਂ ਪਿੰਡ ਦੀ ਸਰਪੰਚੀ ਕੀਤੀ, ਬੰਦਾ ਬੜਾ ਵਧੀਆ ਨੇ ਡਿਵੈਲਪਮੈਂਟ ਕੀਤੀ ਹੈ। ਹੁਣ ਪਤਾ ਨਹੀਂ ਕੀ ਭਾਣਾ ਵਰਤਿਆ ਵਾ, ਕੌਣ ਇਹ ਆਇਆ ਵਾ, ਕੀ ਗੱਲਬਾਤ ਹੈ। ਮੈਂ ਤਾਂ ਪੂਰਾ ਪੁੱਛ ਕੇ ਇਸ ਵੇਲੇ ਹਾਲਾਤ ਵੀ ਉਹਨਾਂ ਨੂੰ ਪੁੱਛਣ ਦੇ, ਪਰ ਮਾੜੀ ਗੱਲ ਹੈ, ਦਿਨ ਦਿਹਾੜੇ ਉੱਥੇ ਪਤਾ ਲੱਗਾ ਵੀ ਵਡਾਲੇ ਬਾਂਗਰ ਵੀ ਕੈਮਿਸਟ ਨੂੰ ਗੋਲੀ ਮਾਰੀ ਹੈ ਤੇ ਇੱਥੇ ਵੀ ਇਹਨੂੰ ਗੋਲੀ ਮਾਰੀ ਆ। ਤੇ ਲਾਅ ਐਂਡ ਆਰਡਰ ਦੀ ਹਾਲਾਤ, ਪੰਜਾਬ ਦਾ ਬੇੜਾ ਗਰਕ ਹੋ ਗਿਆ। ਪਤਾ ਨਹੀਂ ਮਾਨ ਸਾਹਿਬ ਕਿਹੜੀਆਂ ਗੱਲਾਂ 'ਚ ਫਿਰਦੇ ਨੇ, ਕਿਤੇ ਪੈਦਲ ਆਉਣ, ਫਿਰਨ ਬਾਜ਼ਾਰਾਂ 'ਚ ਫਿਰਨ, ਲੋਕਾਂ ਨੂੰ ਪੁੱਛਣ, ਬਟਾਲੇ ਦੇ ਦੁਕਾਨਦਾਰਾਂ ਦੇ ਅੰਦਰ ਘਰ ਵੜ ਕੇ ਪੁੱਛਣ ਵੀ ਕੀ ਕਿੰਨੀ ਕੁ ਫਿਰੌਤੀ ਦਿੱਤੀ। ਸੋ ਮਾਨ ਸਾਹਿਬ ਨੂੰ ਅਪੀਲ ਹੈ, ਮਾਨ ਸਾਹਿਬ ਜਾਗੋ, ਜੇ ਪੰਜਾਬ ਤੁਹਾਡੇ ਹਵਾਲੇ ਕੀਤਾ ਤੇ ਬਚਾਓ ਇਹਨੂੰ, ਮਰਵਾਓ ਨਾ, ਲੁਟਾਓ ਨਾ। ਤੇ ਰੱਬ ਦੀ ਮਿਹਰ ਹੋਈ ਆ, ਯਾਰ ਦਾ ਵੀ ਜਾਨ ਬਚ ਗਈ ਆ। ਗੋਲੀ ਪੱਗ ਦੇ ਵਿੱਚੋਂ ਸਿਰ ਨੂੰ ਖਹਿ ਕੇ ਚਲੇ ਗਈ ਹੈ। ਉਹਨਾਂ ਨੂੰ ਤਾਂ ਕੋਈ ਕਸਰ ਨਹੀਂ, ਪਰ ਰੱਬ ਹੀ ਹੈ ਬਚਾਤਾ, ਉਹਦੀ ਖੇਡ ਵੱਖਰੀ ਹੈ। ਬਚਾਉਣ ਵਾਲਾ ਵੀ ਤਗੜਾ, ਉਹਨੇ ਬਚਾਤਾ, ਉਹਦੇ ਰੱਬ ਦੇ ਸ਼ੁਕਰਗੁਜ਼ਾਰ।
ਗੱਲ ਕੋਈ ਕਿਸੇ ਪੁਲਿਸ ਅਧਿਕਾਰੀ ਨਾਲ ਕੋਈ ਗੱਲਬਾਤ?
ਕਿਸੇ ਮੈਂ ਐਸਐਚਓ ਨਾਲ ਗੱਲ ਕੀਤੀ ਸੀ, ਮੈਂ ਕਹਿੰਦਾ ਮੈਂ ਮੌਕੇ ਤੇ ਚੱਲਿਆ ਵਾਂ ਤੇ ਮੈਂ ਫਿਰ ਉਧਰ ਮੈਂ ਕੱਟ ਲਿਆ, ਮੈਂ ਭੱਜ ਕੇ ਇਹਦੇ ਕੋਲ ਹਸਪਤਾਲ ਆ ਗਿਆ ਵਾਂ।
ਡਾਕਟਰ ਗੁਰਲੀਨ। ਸਾਡੇ ਕੋਲ ਮਰੀਜ਼ ਆਇਆ ਜੀ ਤਕਰੀਬਨ 1:55 ਤੇ ਐਮਰਜੈਂਸੀ ਵਿੱਚ, ਤੇ ਮਰੀਜ਼ ਦਾ ਨਾਮ ਜੋਗਾ ਸਿੰਘ, ਤੇ ਪੇਸ਼ੈਂਟ ਨੂੰ ਇੱਕ ਗੋਲੀ ਤੇ ਸੱਜੀ ਬਾਂਹ ਤੇ ਮੋਢੇ ਦੇ ਕੋਲ ਹੈਗੀ ਹੈ ਲੱਗੀ, ਤੇ ਇੱਕ ਗੋਲੀ ਉਹ ਸਿਰ ਦੇ ਬਿਲਕੁਲ ਕੋਲ ਤੋਂ ਨਿਕਲ ਕੇ ਗਈ ਹੈ, ਉੱਥੇ ਵੀ ਸਿਰ ਤੇ ਜ਼ਖਮ ਹੈਗਾ ਹੈ ਤੇ ਬਲੀਡਿੰਗ ਕਾਫੀ ਹੈ। ਅਸੀਂ ਆਪਣੇ ਵੱਲੋਂ ਸਾਰਾ first aid, emergency treatment patient ਨੂੰ ਦੇ ਕੇ ਤੇ ਪੇਸ਼ੈਂਟ ਨੂੰ ਹੁਣ ਅੱਗੇ ਅੰਮ੍ਰਿਤਸਰ ਰੈਫਰ ਕੀਤਾ ਹੈ ਅਗਲੀ ਇਲਾਜ ਲਈ।
ਕੀ ਹਾਲਾਤ ਲੱਗਦੇ?
ਦੇਖੋ ਜੀ, ਬਲੀਡਿੰਗ ਤੇ ਕਾਫੀ ਹੋਈ ਹੈ ਪੇਸ਼ੈਂਟ ਨੂੰ, ਤੇ ਆਪਣੇ ਵੱਲੋਂ ਅਸੀਂ ਜੋ ਵੀ ਫਸਟ ਏਡ ਟ੍ਰੀਟਮੈਂਟ, ਪੇਸ਼ੈਂਟ ਨੂੰ ਸਟੇਬਲਾਈਜ਼ ਕਰਕੇ ਅੱਗੇ ਭੇਜਿਆ ਤੇ ਥੋੜਾ ਹਾਲਤ ਸਿੱਖ ਹੀ ਹੈਗੀ ਆ।